ਵਿਧਾਨ ਸਭਾ ਸੈਸ਼ਨ ਦੀ ਕਾਰਵਾਈ ਨੂੰ ਲੈ ਕੇ ਵਿਰੋਧੀ ਧਿਰ ਅਤੇ ਸੱਤਾਧਾਰੀਆਂ ਵਿਚਕਾਰ ਵਿਵਾਦ ਬਣ ਗਿਆ ਹੈ। ਪੰਜਾਬ ਕਾਂਗਰਸ ਦੇ ਪ੍ਰਧਾਨ ਰਾਜਾ ਵੜਿੰਗ ਨੇ ਦੋਸ਼ ਲਗਾਇਆ ਕਿ ਵਿਧਾਨ ਸਭਾ ਦੇ ਵਿੱਚ ਉਹਨਾਂ ਨੂੰ ਬੋਲਣ ਨਹੀਂ ਦਿੱਤਾ ਜਾਂਦਾ। ਦੂਜੇ ਪਾਸੇ ਮੰਤਰੀ ਚੇਤਨ ਸਿੰਘ ਜੌੜਾਮਾਜਰਾ ਨੇ ਕਿਹਾ ਕਿ ਮੁੱਖ ਮੰਤਰੀ ਭਗਵੰਤ ਮਾਨ ਨੇ ਇਹਨਾਂ ਦਾ ਅਫਰੇਵਾਂ ਦੂਰ ਕਰ ਦਿੱਤਾ ਹੈ ਅਤੇ ਅੱਜ ਇਹਨਾਂ ਨੂੰ ਚੂਰਨ ਦਿੱਤਾ ਜਾਏਗਾ।
ਤਾਲਾ ਵਿਖਾ ਕੇ ਇਨਸਟੀਗੇਟ ਕੀਤਾ ਗਿਆ ਜਾਣਬੁੱਝ ਕੇ ਕਿ ਅੱਜ ਇਹ, ਕਿਉਂਕਿ ਨੈਚੁਰਲੀ ਅਸੀਂ ਸਵਾਲ ਕਰਨੇ ਸੀ।
ਮੇਰੀ ਜਨਾਨੀ ਨੂੰ ਟਿਕਟ ਮਿਲ ਜੇ ਲੋਕ ਸਭਾ ਦੀ, ਮੇਰੀ ਜਨਾਨੀ, ਇਹ ਲੋਕ ਸਭਾ ਦੀ ਟਿਕਟ ਪਿੱਛੇ ਹੁਣ ਨਾ ਆਫਰੇ ਫਿਰਦੇ ਨੇ। ਇਹਨਾਂ ਦਾ ਅਫਰੇਵਾ ਨਾ ਸੀਐਮ ਸਾਹਿਬ ਨੇ ਬਹੁਤ ਠੀਕ ਕਰਤਾ। ਰਹਿੰਦਾ ਖੁੰਦਾ ਇਹਨਾਂ ਨੂੰ ਜਿਹੜਾ ਹੈਗਾ ਅੱਜ ਇਹਨਾਂ ਨੂੰ ਦਵਾਂਗੇ, ਉਹ ਦਿਆ ਕਰਦੇ ਨੇ ਚੂਰਨ, ਅੱਜ ਖਵਾਵਾਂਗੇ, ਦੇਖਦੇ ਜਾਓ।
ਉਹ ਕਹਿੰਦੇ ਹਰ
ਤੇ 3 ਮਿੰਟਾਂ 'ਚ ਕਾਂਗਰਸ ਦੇ ਪ੍ਰਧਾਨ ਨੂੰ ਇਹ ਗੱਲ ਕਹਿ ਰਹੇ ਨੇ, ਕਾਂਗਰਸ ਪਾਰਟੀ ਦਾ ਇੱਕ ਬੰਦਾ ਲੀਡਰ ਬੋਲਿਆ ਪ੍ਰਤਾਪ ਸਿੰਘ ਬਾਜਵਾ, ਦੂਜੇ ਲੀਡਰ ਨੂੰ ਇਹ ਕਹਿ ਰਹੇ ਨੇ ਵੀ 3 ਮਿੰਟਾਂ 'ਚ ਹੀ ਬਜਟ ਦੇ ਸੁਝਾਅ ਦੇ ਦੇ, ਕਿਉਂਕਿ ਬਹੁਤ ਸਾਰੇ
ਸੰਵਿਧਾਨ ਕੱਲ ਜੋ ਵਿਧਾਨ ਸਭਾ ਦੇ ਵਿੱਚ ਹੋਇਆ, ਇਸ ਤੋਂ ਸ਼ਰਮਨਾਕ ਕਦੀ ਹੋ ਨਹੀਂ ਸਕਦਾ। ਅਸੀਂ ਲੰਚ ਬ੍ਰੇਕ ਦੇ ਸਮੇਂ ਮੈਂ, ਵੜਿੰਗ ਸਾਹਿਬ ਤੇ ਸਾਡੇ ਨਾਲ ਵਿਕਰਮ ਚੌਧਰੀ ਸੀ, ਅਸੀਂ ਸਪੀਕਰ ਸਾਹਿਬ ਦੇ ਚੈਂਬਰ 'ਚ ਗਏ ਕਿ ਸਪੀਕਰ ਸਾਹਿਬ, ਸਾਨੂੰ ਸਮਾਂ ਦਿਓ ਜਰੂਰ, ਅਸੀਂ ਬੋਲਣਾ ਚਾਹੁੰਦੇ ਹਾਂ। ਤੇ ਸਪੀਕਰ ਸਾਹਿਬ ਨੇ ਕਿਹਾ ਕਿ ਠੀਕ ਹੈ, ਤੁਹਾਨੂੰ ਅਸੀਂ 10-10 ਮਿੰਟ ਜਿਹੜਾ ਉਹ ਜਰੂਰ ਸਮਾਂ ਬੋਲਣ ਦਾ ਦਵਾਂਗੇ। ਪਰ ਜਦੋਂ ਲੰਚ ਬ੍ਰੇਕ ਤੋਂ ਬਾਅਦ ਆਏ ਆ ਤੇ ਜਦੋਂ ਵੜਿੰਗ ਸਾਹਿਬ ਬੋਲ ਰਹੇ ਸੀ ਤੇ ਉਸ ਤੋਂ ਬਾਅਦ ਉਹਨਾਂ ਨੇ 5 ਮਿੰਟ ਹੀ ਹੋਏ ਤਾਂ ਕਹਿੰਦੇ ਸਮ ਅਪ ਕਰੋ ਕਿਉਂਕਿ ਤੁਹਾਡਾ ਸਮਾਂ ਖਤਮ ਹੋ ਗਿਆ।
ਉਹਨਾਂ ਦਾ ਐਡਰੈਸ ਆ, ਪੰਜਾਬ ਦੇ ਬਹੁਤ ਵੱਡੇ ਮੁੱਦੇ ਨੇ। ਹਾਂ, 15 ਤਰੀਕ ਤੱਕ ਇਹਨਾਂ ਨੇ ਵਿਧਾਨ ਸਭਾ ਦਾ ਸੱਤਰ ਦਾ ਤਰੀਕਾਂ ਵਧਾਤੀਆਂ। ਬਿਲਕੁਲ ਸਾਨੂੰ ਇਹ ਉਮੀਦ ਸੀ ਕਿ ਗਵਰਨਰ ਐਡਰੈਸ ਤੇ ਤੇ ਪੰਜਾਬ ਦੇ ਬਜਟ ਤੇ, ਕਿਉਂਕਿ ਬਹੁਤ ਸਾਰੀਆਂ ਕਨਫਿਊਜ਼ਨ ਹੈਗੀਆਂ, 3 ਲੱਖ ਕਰੋੜ ਤੋਂ ਉੱਤੇ ਦਾ ਕਰਜ਼ੇ ਦੀ ਤਜਵੀਜ਼ ਦਿੱਤੀ ਗਈ ਆ, ਇਹਦੇ ਤੇ ਮੁਕੰਮਲ ਚਰਚਾ ਹੋਣੀ ਚਾਹੀਦੀ ਹੈ। ਹੋਇਆ ਇਹ ਕਿ ਉਹ ਚਰਚਾ ਨਾ ਕਰਕੇ ਬਜਟ ਤੇ 3 ਘੰਟਿਆਂ ਦੇ ਵਿੱਚ ਬਹਿਸ ਖਤਮ ਕਰ ਦਿੱਤੀ ਗਈ ਹੈ। ਕੀ ਪੰਜਾਬ ਦੇ ਬਜਟ ਤੇ ਤੁਸੀਂ ਕੇਵਲ 3 ਘੰਟਿਆਂ 'ਚ ਚਰਚਾ ਕਰ ਸਕਦੇ ਹੋ? ਔਰ ਇਹ ਪਹਿਲੀ ਵਾਰੀ ਹੋਇਆ ਹੈ ਕਿ ਬਜਟ ਤੋਂ ਅਗਲੇ ਦਿਨ ਚਰਚਾ, ਅਦਰਵਾਈਜ਼ ਇੱਕ ਦਿਨ ਦਿੱਤਾ ਜਾਂਦਾ ਹੈ। ਇਹ ਖੇਡ ਵੇਖੋ ਇਹਨਾਂ ਦੀ ਕੀ ਹੈ, ਸਿਆਸਤ ਹੈ ਕਿ ਬਜਟ ਤੋਂ ਅਗਲੇ ਦਿਨ ਇੱਕ ਦਿਨ ਤਿਆਰੀ ਵਾਸਤੇ ਦਿੱਤਾ ਜਾਂਦਾ ਹੈ ਤੇ ਫਿਰ ਬਜਟ ਤੇ ਸਾਰਾ ਦਿਨ ਚਰਚਾਵਾਂ ਹੁੰਦੀਆਂ, 2 ਦਿਨ ਚਰਚਾ ਹੁੰਦੀ ਹੈ। ਇਹਨਾਂ ਨੇ 3 ਘੰਟਿਆਂ 'ਚ ਹੀ ਚਰਚਾ ਉਹ ਨਿਬੇੜਤੀ। ਇਹ ਵੀ ਗਵਰਨਰ ਐਡਰੈਸ ਤੇ ਹੁੰਦਾ ਹੈ ਕਿ 2 ਦਿਨ ਦੀ ਗਵਰਨਰ ਐਡਰੈਸ ਤੇ ਬਹਿਸ, ਤਾਂ ਜੋ ਸਾਰੇ ਚੁਣੇ ਹੋਏ ਵਿਧਾਨਕਾਰ ਐਮਐਲਏ ਆਪਣੀ ਗੱਲ ਕਰ ਸਕਣ। ਦੂਜੀ ਨਵੀਂ ਗੱਲ ਕੀ ਕੀਤੀ? ਪਹਿਲੇ ਦਿਨ ਤਾਲਾ ਵਿਖਾ ਕੇ ਇਨਸਟੀਗੇਟ ਕੀਤਾ ਗਿਆ ਜਾਣਬੁੱਝ ਕੇ ਕਿ ਅੱਜ ਇਹ, ਕਿਉਂਕਿ ਨੈਚੁਰਲੀ ਅਸੀਂ ਸਵਾਲ ਕਰਨੇ ਸੀ, ਜਦੋਂ ਸਵਾਲ ਕਰਨੇ ਸੀ ਤਾਂ ਉਹਨਾਂ ਦੇ ਜਵਾਬ ਦੇਣੇ ਸੀ। ਇਹਨਾਂ ਨੇ ਇਨਸਟੀਗੇਟ ਕਰਕੇ ਅਸੀਂ ਵੈਲ 'ਚ ਖੜੇ ਹੋ ਕੇ ਅਸੀਂ ਕਿਹਾ ਵੀ ਕੁਐਸਚਨ ਆਵਰ, ਅੱਜ ਕੁਐਸਚਨ ਆਵਰ ਹੋ ਰਿਹਾ ਹੈ, ਜ਼ੀਰੋ ਆਵਰ ਦਿਓ, ਉਹ ਨਹੀਂ ਦਿੱਤਾ ਗਿਆ।
ਤੇ ਕੱਲ ਫਿਰ ਉੱਥੇ ਉਹਨੇ ਬਹਾਨਾ ਬਣਾਇਆ, ਸਾਡੇ ਮਾਈਕ ਕੱਟ ਦਿੰਦੇ ਆ ਵੀ ਇਹ ਤਾਂ ਬੋਲਣਾ ਹੀ ਨਹੀਂ ਚਾਹੁੰਦੇ, ਇੱਥੇ ਗੱਲ ਹੀ ਨਹੀਂ ਕਰਨਾ ਚਾਹੁੰਦੇ। ਔਰ ਕੱਲ ਅਸੀਂ ਗੱਲ ਕਰ ਰਹੇ ਹਾਂ, ਬੋਲ ਰਹੇ ਹਾਂ ਤੇ 3 ਮਿੰਟਾਂ 'ਚ ਕਾਂਗਰਸ ਦੇ ਪ੍ਰਧਾਨ ਨੂੰ ਇਹ ਗੱਲ ਕਹਿ ਰਹੇ ਨੇ, ਕਾਂਗਰਸ ਪਾਰਟੀ ਦਾ ਇੱਕ ਬੰਦਾ ਲੀਡਰ ਬੋਲਿਆ ਪ੍ਰਤਾਪ ਸਿੰਘ ਬਾਜਵਾ, ਦੂਜੇ ਲੀਡਰ ਨੂੰ ਇਹ ਕਹਿ ਰਹੇ ਨੇ ਵੀ 3 ਮਿੰਟਾਂ 'ਚ ਹੀ ਬਜਟ ਦੇ ਸੁਝਾਅ ਦੇ ਦੇ, ਕਿਉਂਕਿ ਬਹੁਤ ਸਾਰੇ ਅੰਕੜੇ ਸਨ ਜਿਨ੍ਹਾਂ ਦੇ ਕੋਈ ਜਵਾਬ ਨਹੀਂ ਸਨ। ਔਰ ਫਿਰ ਜਿਸ ਤਰੀਕੇ ਦਾ ਅਹਿਮਦ ਸ਼ਾਹ ਅਬਦਾਲੀ ਵਰਗਾ ਫਰਮਾਨ ਦਿੱਤਾ ਗਿਆ ਸਪੀਕਰ ਨੇ, ਮੈਂ ਸਮਝਦਾ ਕਿ ਮੈਂ ਇਹਦੀ ਨਿੰਦਾ ਕਰਦਾ ਹਾਂ। ਇਹ ਸਮੇਂ ਤੋਂ ਆਉਂਦੇ ਜਾਂਦੇ ਰਹਿਣੇ ਹੈ ਕਿ ਇਸ ਤਰ੍ਹਾਂ ਤੁਸੀਂ ਚੁਣੇ ਹੋਏ ਲੋਕਾਂ ਦੀ ਤੋਹੀਨ ਕਰਾਉਂਦੇ ਹੋ, ਚੱਕ ਕੇ ਬਾਹਰ ਸਟਾ ਦਿਓ, ਮੇਰੇ ਹੁਕਮਾਂ ਦੀ ਪਾਲਣਾ ਕਰੋ, ਕਿ ਜਿਵੇਂ ਕੋਈ ਅਕਬਰ ਬਾਦਸ਼ਾਹ ਨੇ ਹੁਕਮ ਦੇ ਦਿੱਤਾ ਹੁੰਦਾ ਹੈ। ਤੁਸੀਂ ਵੀ ਐਮਐਲਏ ਬਣੇ ਹੋ, ਤੁਸੀਂ ਦੋ ਵਾਰੀ ਬਣੇ ਹੋ, ਅਸੀਂ ਤਿੰਨ ਵਾਰੀ ਲਗਾਤਾਰ ਬਣੇ ਹਾਂ। ਸੋ ਮੇਰੇ ਕਹਿਣ ਦਾ ਮਤਲਬ ਹੈ ਕਿ ਬਿਲਕੁਲ ਜਿਹੜਾ ਜਿਸ ਤਰੀਕੇ ਦਾ ਵਤੀਰਾ ਹੋ ਰਿਹਾ ਲੋਕਤੰਤਰ ਵਾਸਤੇ ਔਰ ਇਹ ਪੰਜਾਬ ਦੇ ਵਾਸਤੇ ਠੀਕ ਨਹੀਂ ਹੈ। ਇੱਕ ਪਾਸੇ ਤੁਸੀਂ ਦਬਕੇ ਮਾਰੀ ਜਾਂਦੇ ਹੋ, ਅਸੀਂ ਐਂ ਕਰ ਦਿਆਂਗੇ, ਐਂ ਕਰ ਦਿਆਂਗੇ, ਦੂਜੇ ਪਾਸੇ ਤੁਸੀਂ ਸਾਨੂੰ ਬੋਲਣ ਨਹੀਂ ਦਿੰਦੇ, ਤੀਜੇ ਪਾਸੇ ਸਾਡੇ ਕੈਮਰੇ ਉਡਾ ਦਿੱਤੇ ਜਾਂਦੇ ਐ, ਫਿਰ ਤੁਸੀਂ ਚੱਕ ਕੇ ਸਾਨੂੰ ਬਾਹਰ ਸਿੱਟ ਦਿੰਦੇ ਹੋ।
ਅੱਜ ਕੋਸ਼ਿਸ਼ ਕਰੋਗੇ ਬੋਲਣ ਦੀ?
आज क्या इशू उठाएंगे ਵੜਿੰਗ ਸਾਹਿਬ ਆਪ?
ਦੇਖੋ, ਮੈਨੂੰ ਲੱਗਦਾ ਕਿ ਅੱਜ ਬਿਜ਼ਨਸ ਨਹੀਂ ਹੈ ਕੋਈ ਅਹਿਮ ਉਸ ਤਰ੍ਹਾਂ ਦਾ ਕਿਸੇ ਤੇ ਚਰਚਾ ਨਹੀਂ ਹੈ, ਬਟ ਹਾਂ ਜ਼ੀਰੋ ਆਰ ਆਏਗਾ ਤਾਂ ਉਹਦੇ 'ਚ ਕੋਈ ਇੱਕ ਦੋ ਜਿਹੜੇ ਪੰਜਾਬ ਦੇ ਅਹਿਮ ਇਸ਼ੂਜ਼ ਨੇ, ਤੁਸੀਂ ਦੇਖਿਆ ਹੋਣਾ ਹੈ ਕਿ 20 ਮਿੰਟਾਂ ਵਾਸਤੇ ਅਡਜਰਨ ਕਰਤਾ ਕੱਲ, ਤੇ ਮੈਨੂੰ 5 ਮਿੰਟ ਬੋਲਣ ਦੇ ਦਿੰਦਾ, 5 ਮਿੰਟ ਮੈਨੂੰ ਬੋਲਣ ਦੇ ਦਿੰਦੇ ਭਾਈ ਸਾਹਿਬ ਸਪੀਕਰ ਸਾਹਿਬ, ਮੈਂ ਕਮਰੇ 'ਚ ਜਾ ਕੇ ਆਇਆ, 20 ਮਿੰਟ ਕਰਤਾ। ਫੇਰ ਕੋਈ ਵੀ ਮੰਤਰੀ ਖੜਾ ਹੋ ਜਾਂਦਾ ਹੈ, ਜ਼ੀਰੋ ਆਰ 'ਚ ਮਸਲਾ ਕੀ ਚੱਕਦੇ ਆ ਕਿ ਸਾਡੇ ਉਹ ਜਿਹੜੀ ਉੱਥੇ ਕੱਸੀ ਹੈ ਜੀ, ਉਹਦੇ 'ਚ ਪਾਣੀ ਨਹੀਂ ਆਉਂਦਾ। Zero hour is for important issues. ਤੁਸੀਂ ਅੱਜ ਗਿਣਤੀ ਕਰ ਲਿਓ ਜ਼ੀਰੋ ਆਰ ਦੇ ਵਿੱਚ ਸਾਡੇ ਬੰਦਿਆਂ ਨੂੰ ਦੋਵਾਂ ਨੂੰ ਮੌਕਾ, ਇਹਨਾਂ ਦੇ 25 ਨੂੰ ਮੌਕਾ। ਕਹਿਣ ਦਾ ਮਤਲਬ ਜ਼ੀਰੋ ਆਰ ਹੁੰਦਾ ਆਪੋਜੀਸ਼ਨ ਦਾ, ਤਾਂ ਜੋ ਆਪੋਜੀਸ਼ਨ ਇੱਕ ਸ਼ੀਸ਼ਾ ਦਿਖਾਉਂਦੀ ਹੈ ਸੱਤਾਧਾਰ ਪਾਰਟੀ ਨੂੰ ਕਿ ਆਹ ਭਖਦੇ ਮੁੱਦੇ ਨੇ, ਲੇਕਿਨ ਉਹਨਾਂ ਭਖਦੇ ਮੁੱਦੇ ਸੁਣਨਾ ਨਹੀਂ ਚਾਹੁੰਦੇ, ਸਾਹਮਣੇ ਅੱਗ ਲੱਗ ਜਾਂਦੀ ਹੈ। ਕਿਸੇ 'ਚ ਪੇਸ਼ੈਂਸ ਨਾਮ ਦੀ ਚੀਜ਼ ਨਹੀਂ ਹੈ। ਕੱਲ ਤਾਂ ਕੋਈ ਤੂੰ ਤੜਕ ਨਹੀਂ ਕੀਤੀ, ਹੱਥ ਜੋੜ ਕੇ ਸਮਾਂ ਮੰਗ ਰਹੇ ਸਨ।
ਉਹਨੂੰ ਕਹਿੰਦੇ ਚੱਕ ਕੇ ਬਾਹਰ ਕੱਢਤਾ, ਕਹਿੰਦੇ ਸਾਨੂੰ ਸਮਾਂ ਨਹੀਂ ਦਿੱਤਾ ਗਿਆ।
ਦੇਖੋ, ਸਭ ਤੋਂ ਪਹਿਲੇ ਤਾਂ ਮੈਂ ਤੁਹਾਨੂੰ ਦੱਸਣਾ ਚਾਹਣਾ, ਤੁਹਾਡੇ ਮਾਧਿਅਮ ਜਰੀਏ ਦੱਸਣਾ ਚਾਹੁੰਦਾ ਕਿ ਕੱਲ ਜਦੋਂ ਐਲਓਪੀ ਲੀਡਰ ਸਾਹਿਬ ਬੋਲਣ ਲੱਗੇ, ਉਹਨਾਂ ਨੇ ਖੁਦ ਕਿਹਾ ਕਿ ਮੈਨੂੰ ਟਾਈਮ ਦੇ ਦਿਓ, ਸਾਡੇ ਜਿਹੜੇ ਵੀ ਕਾਂਗਰਸੀ ਐਮਐਲਏ ਸਾਹਿਬਾਨ ਨੇ ਬੋਲਣਾ ਹੈ, ਉਹਨਾਂ ਦਾ ਸਮਾਂ ਮੈਨੂੰ ਦੇ ਦਿਓ। ਉਹਨਾਂ ਨੂੰ ਸਮਾਂ ਉਹਨਾਂ ਦਾ ਦੇਤਾ, ਸੋ ਉਹਨਾਂ ਆਪਦਾ ਸਮਾਂ ਵੀ ਲੈ ਗਏ। ਫਿਰ ਵੜਿੰਗ ਸਾਹਿਬ ਜਿਵੇਂ ਬੱਚੇ ਜਿੱਦ ਕਰਦੇ ਨੇ ਫਰਸ਼ ਤੇ ਲੇਟਣ ਦਾ, ਮੈਨੂੰ ਵੀ ਸਮਾਂ, ਮੈਨੂੰ ਵੀ ਸਮਾਂ। ਹੁਣ ਸਮਾਂ ਜਿੰਨਾ ਹੈਗਾ ਓਨਾ ਹੀ ਮਿਲਣਾ ਹੈ। ਇਹ ਬੱਚਿਆਂ ਲਈ ਜਿੱਦ ਨਹੀਂ ਕਰਨੀ ਚਾਹੀਦੀ। ਇਹ ਵਿਧਾਨ ਸਭਾ, ਵਿਧਾਨ ਸਭਾ ਦੇ ਅੰਦਰ ਕਾਇਦਾ ਕਾਨੂੰਨ ਹੁੰਦਾ, ਕਾਇਦੇ ਕਾਨੂੰਨ ਦੇ ਤਹਿਤ ਸਮਾਂ ਮਿਲਦਾ ਹੈ। ਕੋਈ ਇਹ ਥੋੜੀ ਆ ਵੀ ਜਿੱਦ ਕਰਨ ਲੱਗ ਗਿਆ ਕੋਈ, ਮੈਨੂੰ ਸਮਾਂ ਦੇ ਦਿਓ, ਮੈਂ ਇਦਾਂ ਨਹੀਂ ਹੋਇਆ ਕਰਦਾ। ਸੋ ਜੋ ਸਪੀਕਰ ਸਾਹਿਬ ਦਾ ਕਿਸੇ ਨਾਲ ਪੱਖਪਾਤ ਨਹੀਂ, ਬਿਲਕੁਲ ਜਿਹਦਾ ਜਿੰਨਾ ਸਮਾਂ ਬਣਦਾ ਉਹਨੂੰ ਉਸੇ ਹਿਸਾਬ ਨਾਲ। ਪਹਿਲਾਂ ਕਹਿੰਦੇ ਨੇ ਕਿ ਤੁਹਾਡਾ ਇੰਨਾ ਸਮਾਂ, ਇੰਨਾ ਸਮਾਂ, ਹੋਰ ਸਾਤੋਂ ਕੀ ਭਾਲਦੇ ਨੇ?
ਵੜਿੰਗ ਸਾਹਿਬ ਕਹਿੰਦੇ ਕਿ ਮੈਂ ਤਾਂ ਸਰਕਾਰ ਦੇ ਹੱਕ 'ਚ ਵੀ ਕੁਝ ਗੱਲਾਂ ਕਰਨੀਆਂ ਸੀ, ਕਹਿੰਦੇ ਮੈਨੂੰ
ਕੁਛ ਨਹੀਂ ਕਰਨਾ। ਜਦੋਂ ਇਹਨਾਂ ਦੀ ਸਰਕਾਰ ਸੀ ਉਦੋਂ ਕੁਝ ਕਰ ਨਹੀਂ ਸਕੇ, ਹੁਣ ਕੀ ਇਹਨਾਂ ਨੇ ਹੱਕ 'ਚ ਕਰਨੀ ਹੈ? ਹੁਣ ਇਹਨਾਂ ਦੀ ਕੋਈ ਲੜਾਈ ਆ ਸਭ ਦੀ, ਹਰ ਇੱਕ ਦਾ ਹੈ ਮੇਰੀ ਜਨਾਨੀ ਨੂੰ ਟਿਕਟ ਮਿਲ ਜੇ ਲੋਕ ਸਭਾ ਦੀ, ਮੇਰੀ ਜਨਾਨੀ। ਇਹ ਲੋਕ ਸਭਾ ਦੀ ਟਿਕਟ ਪਿੱਛੇ ਹੁਣ ਨਾ ਆਫਰੇ ਫਿਰਦੇ ਨੇ। ਇਹਨਾਂ ਦਾ ਅਫਰੇਹਵਾ ਨਾ ਸੀਐਮ ਸਾਹਿਬ ਨੇ ਬਹੁਤ ਠੀਕ ਕਰਤਾ। ਰਹਿੰਦਾ ਖੁੰਦਾ ਇਹਨਾਂ ਨੂੰ ਜਿਹੜਾ ਹੈਗਾ ਅੱਜ ਇਹਨਾਂ ਨੂੰ ਦਵਾਂਗੇ, ਉਹ ਦਿਆ ਕਰਦੇ ਨੇ ਚੂਰਨ, ਅੱਜ ਖਵਾਵਾਂਗੇ, ਦੇਖਦੇ ਜਾਓ।
ਉਹ ਕਹਿੰਦੇ ਹਰ ਡਿਪਾਰਟਮੈਂਟ ਦਾ ਬਜਟ ਘਟਾਤਾ।
ਲੇਕਿਨ ਉਹ ਕਹਿੰਦੇ ਜੰਦਰੇ ਲੈ ਕੇ ਆਏ ਸੀ, ਪਰ ਸਾਨੂੰ ਬਹਿਣ ਨਹੀਂ ਦਿੰਦੇ।
ਮੰਤਰੀ ਸਾਹਿਬ,
ਨਹੀਂ, ਸੁਣੋ ਸੁਣੋ ਸੁਣੋ, ਇੱਕ ਇੱਕ ਕਰਕੇ।
ਜੰਦਰਿਆਂ ਦਾ ਕੀ ਫਾਇਦਾ?
ਜਿੰਦਰੇ ਦਾ ਮਤਲਬ ਇਹ ਸੀ ਵੀ ਬਾਹਰ ਨਾ ਨਿਕਲ ਜਾਣ। ਕੱਲ ਜਿੰਦਰੇ ਲਾਏ ਨਹੀਂ, ਉਹ ਭੱਜ ਗਏ ਨਾ ਜਾਂ ਭੱਜ ਗਏ ਨਾ। ਸੋ ਇਹਨਾਂ ਦੇ ਤਾਂ ਅਸੀਂ ਤਾਂ ਖੁਦ ਪਰੇਸ਼ਾਨ ਆ ਵੀ ਕਿਉਂ ਨਹੀਂ ਅੰਦਰ ਬੈਠਦੇ। ਪੰਜਾਬ ਦੀ ਗੱਲ ਅੰਦਰ ਹੋਵੇ, ਇਹ ਅੰਦਰ ਬੈਠਦੇ ਨਹੀਂ। ਮਾੜਾ ਜਿਹਾ ਦੇਖ ਲਾਂ ਵੀ ਇਹ ਹਜੇ ਮਾੜੇ ਜਿਹੇ ਖੜੇ ਨੇ, ਇੱਕ ਆ ਕੇ ਬਾਹਰ ਕਰਕੇ ਮੀਡੀਆ ਨੂੰ ਸੰਬੋਧਨ, ਉਹ ਜਾ ਕੇ ਰਜਾਈ 'ਚ ਪੈ ਜਾਂਦਾ, ਅਗਲੇ ਦਿਨ ਆਉਂਦਾ। ਸੋ ਕਾਰਨ ਕੀ ਆ? ਇਹਨਾਂ ਨੂੰ ਚਾਹੀਦੀ ਆ ਸ਼ੋਹਰਤ। ਉਹ ਕੀ ਮੀਡੀਆ ਸਾਹਮਣੇ ਆ ਕੇ ਬੋਲਣ, ਮੀਡੀਆ ਇਹਨਾਂ ਨੂੰ ਮਾੜਾ ਮੋਟਾ ਦਿਖਾਈ ਜਾਵੇ। ਇਹਨਾਂ ਨੂੰ ਪੰਜਾਬ ਦੀ ਕਿੱਥੇ ਆ? 726 ਕਿਸਾਨ ਸ਼ਹੀਦ ਹੋਏ ਬਾਰਡਰਾਂ ਤੇ, ਦੱਸੋ ਇਹਨਾਂ ਨੇ ਕਿਹਨੂੰ ਸ਼ਹੀਦ ਉਹ ਦਿੱਤਾ, ਆਪਣੇ ਦਿੱਤਾ ਹੀ ਕੋਈ ਉਹਨੂੰ ਕਿਸੇ ਨੂੰ ਆਪਣਾ ਸ਼ਰਧਾਂਜਲੀ ਦਿੱਤੀ ਉਰੇ? ਕਿਸੇ ਨੂੰ ਸ਼ਰਧਾਂਜਲੀ ਨਹੀਂ ਦਿੱਤੀ। ਇਹਨਾਂ ਨੇ ਨੌਕਰੀ ਕਿਸੇ ਨੂੰ ਦਿੱਤੀ? 4.5 ਸਾਲ ਲੰਘੀਆਂ ਸਰਕਾਰਾਂ ਸੁੱਤੀਆਂ ਪਈਆਂ ਰਹਿੰਦੀਆਂ। 4.5 ਸਾਲ, 4.5 ਸਾਲ ਬਾਅਦ ਇਹਨਾਂ ਨੇ ਨੌਕਰੀਆਂ ਦਾ ਨੋਟੀਫਿਕੇਸ਼ਨ ਕਰਨਾ, ਨੋਟੀਫਿਕੇਸ਼ਨ ਕਰਕੇ ਵਿੱਚ ਜੇ ਫਸਾ ਕੇ ਨੌਕਰੀਆਂ ਲੰਘ ਜਾਂਦੇ। ਜੇ ਸਾਨੂੰ ਦੁਬਾਰੇ ਬਣਾਉਂਗੇ ਤਾਂ ਅਸੀਂ ਆ ਕੇ ਤੁਹਾਨੂੰ ਨੌਕਰੀਆਂ ਦੇ ਦਾਂਗੇ, ਨਹੀਂ ਖਤਮ ਕਹਾਣੀ।
ਜੌੜਾ ਸਾਹਿਬ, ਤੁਸੀਂ ਕਹਿੰਦੇ ਕਿ ਫੋਟੋ ਦਾ ਸ਼ੌਂਕ ਹੈ, ਬਾਜਵਾ ਸਾਹਿਬ ਹਰ ਵਾਰੀ ਕਹਿੰਦੇ, ਉਹਨਾਂ ਨੇ ਕੱਲ ਵੀ ਕਿਹਾ, ਉਹ ਕਹਿੰਦੇ ਸਾਡੇ ਵਾਰੀ ਕੈਮਰਾ ਦੂਰ ਹੋ ਜਾਂਦਾ, ਆਪਦੇ ਵਾਰੀ ਨੇੜੇ ਕਰ ਲੈਂਦੇ, ਉਹਦੇ ਸਾਡੇ ਫੋਟੋ ਵੀ ਨਹੀਂ ਆਉਂਦੀ।
ਇਹਨੂੰ ਇੱਕ ਗੱਲ ਕਹਿ ਦੋ, ਸਾਰਾ ਪਿੰਡ ਮਰ ਜੇ ਤੈਨੂੰ ਨੰਬਰਦਾਰੀ ਨਹੀਂ ਮਿਲਣੀ। ਇਹਨੂੰ ਸੀਐਮ ਨਹੀਂ ਬਣ ਸਕਦਾ, ਜੋ ਮਰਜ਼ੀ ਹੋ ਜੇ। ਸਮਝ ਲਓ ਗੱਲ। ਇਹ ਤਾਂ ਤੁਸੀਂ ਯਕੀਨ ਮੰਨਿਓ ਆਪੇ ਡੰਡੋ ਡੰਡੀ ਹੋਣ ਵਾਲੇ ਨੇ, ਕਿਉਂਕਿ ਇਹਨਾਂ ਨੂੰ ਇਹ ਆ ਮੇਰੀ ਉਹ ਚ ਇਲੈਕਸ਼ਨ ਹੋਵੇ, ਉਹਨੂੰ ਜਿਹਦੀ ਮਰਜ਼ੀ ਚ ਹੋ ਜੇ, ਪਰ ਇਹਨਾਂ ਦੇ ਕੱਲੇ ਪੱਲੇ ਠੈਂ ਠੈਂ ਗੋਪਾਲ ਹੀ ਪੈਣਾ, ਕੁਛ ਨਹੀਂ ਪੈਣਾ।
ਸਸਪੈਂਡ ਕਰ ਦਿੱਤਾ ਜਾਂਦਾ ਤੁਹਾਨੂੰ। ਹਾਲਾਂਕਿ ਪਹਿਲਾਂ ਚਰਚਾ ਚੱਲ ਰਹੀ ਸੀ ਕਿ ਜਿੰਦਾ ਲਾ ਦਿੱਤਾ ਜਾਵੇ, ਬਾਹਰ ਨਾ ਜਾਣ ਦਿੱਤਾ ਜਾਵੇ, ਪਰ ਕੱਲ ਅੰਦਰ ਹੀ ਨਹੀਂ ਆਉਣ ਦਿੱਤਾ ਗਿਆ।
ਦੇਖੋ, ਸੱਤਾ ਧਿਰ ਵੱਲੋਂ ਜੋ ਮਜ਼ਾਕ ਪੰਜਾਬ ਦੇ ਨਾਲ ਤੇ ਪੰਜਾਬੀਅਤ ਦੇ ਨਾਲ ਕੀਤਾ ਗਿਆ, ਮੈਂ ਸਮਝਦਾ ਕਿ ਇਹ ਲੋਕਤੰਤਰ ਦੇ ਵਿੱਚ ਸਭ ਤੋਂ ਸ਼ਰਮਨਾਕ ਹੈ। ਕੱਲ ਬਜਟ ਪਾਸ ਹੋਇਆ, ਬੜਾ ਸੈਲੀਬ੍ਰੇਟ ਕਰ ਰਹੇ ਆ, ਮਨਾ ਰਹੇ ਆ, ਉਹਨੂੰ ਖੁਸ਼ੀਆਂ ਮਨਾ ਰਹੇ ਆ, ਪਰ ਮੈਂ ਇਹ ਸਮਝਦਾ ਕਿ ਇਹ ਬਜਟ ਪਾਸ ਨਹੀਂ ਹੋਇਆ, ਕਿਉਂਕਿ ਜਿਸ ਬਜਟ ਦੇ ਵਿੱਚ ਵਿਰੋਧੀ ਧਿਰ ਨੂੰ ਡਿਬੇਟ ਕਰਨ ਦੀ ਜਿਹੜੀ ਆਜ਼ਾਦੀ ਨਾ ਹੋਵੇ ਤੇ ਉਹ ਬਜਟ ਜਿਹੜਾ ਉਹ ਕਿਸ ਤਰ੍ਹਾਂ ਉਹ ਬਜਟ ਹੋ ਸਕਦਾ? ਸੋ ਮੈਂ ਸਮਝਦਾ ਕਿ ਇਹ ਬਜਟ ਪਾਸ ਨਹੀਂ ਹੋਇਆ। ਕੱਲ ਜੋ ਵਿਧਾਨ ਸਭਾ ਦੇ ਵਿੱਚ ਹੋਇਆ, ਇਸ ਤੋਂ ਸ਼ਰਮਨਾਕ ਕਦੀ ਹੋ ਨਹੀਂ ਸਕਦਾ। ਅਸੀਂ ਲੰਚ ਬ੍ਰੇਕ ਦੇ ਸਮੇਂ ਮੈਂ, ਵੜਿੰਗ ਸਾਹਿਬ ਤੇ ਸਾਡੇ ਨਾਲ ਵਿਕਰਮ ਚੌਧਰੀ ਸੀ, ਅਸੀਂ ਸਪੀਕਰ ਸਾਹਿਬ ਦੇ ਚੈਂਬਰ 'ਚ ਗਏ ਕਿ ਸਪੀਕਰ ਸਾਹਿਬ, ਸਾਨੂੰ ਸਮਾਂ ਦਿਓ ਜ਼ਰੂਰ, ਅਸੀਂ ਬੋਲਣਾ ਚਾਹੁੰਦੇ ਹਾਂ। ਤੇ ਸਪੀਕਰ ਸਾਹਿਬ ਨੇ ਕਿਹਾ ਕਿ ਠੀਕ ਹੈ, ਤੁਹਾਨੂੰ ਅਸੀਂ 10-10 ਮਿੰਟ ਜਿਹੜਾ ਉਹ ਜ਼ਰੂਰ ਸਮਾਂ ਬੋਲਣ ਦਾ ਦਵਾਂਗੇ। ਪਰ ਜਦੋਂ ਲੰਚ ਬ੍ਰੇਕ ਤੋਂ ਬਾਅਦ ਆਏ ਆ ਤੇ ਜਦੋਂ ਵੜਿੰਗ ਸਾਹਿਬ ਬੋਲ ਰਹੇ ਸੀ ਤੇ ਉਸ ਤੋਂ ਬਾਅਦ ਉਹਨਾਂ ਨੇ 5 ਮਿੰਟ ਹੀ ਹੋਏ ਤਾਂ ਕਹਿੰਦੇ ਸਮ ਅਪ ਕਰੋ ਕਿਉਂਕਿ ਤੁਹਾਡਾ ਸਮਾਂ ਖਤਮ ਹੋ ਗਿਆ। ਔਰ ਉਸ ਤੋਂ ਬਾਅਦ ਵੜਿੰਗ ਸਾਹਿਬ ਨੇ ਸਮਾਂ ਮੰਗਣਾ ਸ਼ੁਰੂ ਕਰ ਦਿੱਤਾ ਤੇ ਇਹਨਾਂ ਨੇ ਦੇਖੋ 10 ਮਿੰਟ ਵਿਧਾਨ ਸਭਾ ਦੇ ਵਿੱਚ ਰੌਲਾ ਪੈਂਦਾ ਰਿਹਾ, 15 ਮਿੰਟ ਲਈ ਜਿਹੜਾ ਸੈਸ਼ਨ ਆ ਉਹ ਅਡਜਰਨ ਕਰਤਾ ਤੇ 25 ਮਿੰਟ ਜਿਹੜੇ ਆ ਸਪੀਕਰ ਸਾਹਿਬ ਨੇ ਇਸ ਤਰ੍ਹਾਂ ਖਰਾਬ ਕਰਤੇ, ਪਰ 25 ਮਿੰਟ ਵਿਰੋਧੀ ਧਿਰ ਨੂੰ ਦੇਣੇ ਉਹ ਜ਼ਰੂਰੀ ਨਹੀਂ ਸਮਝੇ। ਔਰ ਸੋ ਜੋ ਕੱਲ ਜੋ ਵੀ ਅਟੈਕ ਹੋਇਆ ਵੜਿੰਗ ਸਾਹਿਬ ਤੇ, ਅਸੀਂ ਉਹਦੀ ਘੋਰ ਨਿੰਦਾ ਕਰਦੇ ਹਾਂ, ਨਹੀਂ ਹੋਣਾ ਚਾਹੀਦਾ ਸੀ। ਸਾਨੂੰ ਜਿਹੜੀ ਬਹਿਸ ਦੇ ਵਿੱਚ ਪੂਰੀ ਆਜ਼ਾਦੀ ਉਹ ਮਿਲਣੀ ਚਾਹੀਦੀ ਸੀ। ਜਿਸ ਤਰ੍ਹਾਂ ਤੁਸੀਂ ਜੰਦਿਆਂ ਦੀ ਗੱਲ ਕੀਤੀ ਹੈ, ਮੈਂ ਸਮਝਦਾ ਕਿ ਇਹ ਜਿਹੜੇ ਜੰਦੇ ਆ ਉਹ ਸਾਨੂੰ ਨਹੀਂ, ਜੰਦੇ ਇਹਨਾਂ ਨੂੰ ਲੱਗਣੇ ਚਾਹੀਦੇ ਆ, ਜੰਦੇ ਇਹਨਾਂ ਨੂੰ ਲਾਉਣ ਦੀ ਜ਼ਰੂਰਤ ਹੈ, ਕਿਉਂਕਿ ਸਾਨੂੰ ਤਾਂ ਇਹ ਬਾਹਰ ਕੱਢ ਕੇ ਰਾਜੀ ਹੈ। ਜੇ ਇਹਨਾਂ ਨੇ ਬਜਟ ਦੇ ਵਿੱਚ ਬਹਿਸ ਕਰਵਾਉਣੀ ਹੁੰਦੀ ਤੇ ਸਾਨੂੰ ਅੰਦਰ ਬਿਠਾਉਣਾ ਚਾਹੀਦਾ ਸੀ।